ਅੰਮ੍ਰਿਤਸਰ ਦੇ ਰਣਜੀਤ ਐਵਨਿਊ ਇਲਾਕੇ ਦੇ ਵਿੱਚ ਕੂੜੇ ਵਾਲੀ ਗੱਡੀ ਦੇ ਵਿੱਚ ਗੁਟਕਾ ਸਾਹਿਬ ਦੇ ਅੰਗ ਮਿਲੇ ਨੇ, ਜਿਸ ਤੋਂ ਬਾਅਦ ਸਿੱਖ ਸੰਗਤਾਂ ਦੇ ਵਿੱਚ ਤਾਂ ਕਾਫੀ ਰੋਸ ਹੈ। ਤਾਂ ਕੂੜੇ ਵਾਲੀ ਗੱਡੀ ਦੇ ਡਰਾਈਵਰ ਦਾ ਇਹ ਕਹਿਣਾ ਹੈ ਕਿ ਅੰਗ ਡੀ ਬਲਾਕ ਗੁਰਦੁਆਰੇ ਦੇ ਵਿੱਚ ਜਮ੍ਹਾਂ ਕਰਵਾਏ ਗਏ, ਪਰ ਗੁਰਦੁਆਰਾ ਪ੍ਰਬੰਧਕਾਂ ਨੇ ਉਹਨਾਂ ਨੂੰ ਮਿਲਣ ਤੋਂ ਹੀ ਇਨਕਾਰ ਕਰ ਦਿੱਤਾ। ਸਿੱਖ ਜਥੇਬੰਦੀਆਂ ਨੇ ਇਹਨਾਂ ਬੇਅਦਬੀ ਨੂੰ ਮੰਨਦਿਆਂ ਹੋਇਆਂ ਦੱਸ ਦਈਏ ਕਿ ਰਣਜੀਤ ਐਵਨਿਊ ਦੇ ਵਿੱਚ ਰੋਸ ਜਤਾਇਆ ਤੇ ਤੁਰੰਤ ਕਾਰਵਾਈ ਦੀ ਮੰਗ ਕੀਤੀ ਹੈ। ਇਸ ਦਰਮਿਆਨ ਪੁਲਿਸ ਅਧਿਕਾਰੀ ਰੋਬਿਨ ਹੰਸ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਮਾਮਲੇ ਦੇ ਵਿੱਚ ਜਾਂਚ ਜਾਰੀ ਹੈ, ਜਥੇਬੰਦੀਆਂ ਨੇ ਪ੍ਰਸ਼ਾਸਨ ਨੂੰ ਚੇਤਾਵਨੀ ਵੀ ਦਿੱਤੀ ਹੈ ਕਿ ਜੇਕਰ ਜ਼ਿੰਮੇਵਾਰਾਂ ਦੀ ਪਛਾਣ ਕਰਕੇ ਉਹਨਾਂ ਤੇ ਕਾਰਵਾਈ ਨਾ ਹੋਈ ਤਾਂ ਸੂਬਾ ਪੱਧਰੀ ਰੋਸ ਮੁਜ਼ਾਹਰਾ ਵਿੱਢਿਆ ਜਾਵੇਗਾ। ਇਸ ਮਾਮਲੇ ਤੋਂ ਬਾਅਦ ਸਿੱਖ ਜਥੇਬੰਦੀਆਂ ਜਿਵੇਂ ਕਿ ਆਲ ਇੰਡੀਆ ਸਿੱਖ ਸਤਿਕਾਰ ਕਮੇਟੀ ਤੇ ਹੋਰ ਸੰਗਠਨਾਂ ਨੇ ਵੀ ਰੋਸ ਜਤਾਇਆ। ਥਾਣਾ ਮੁਖੀ ਦਾ ਇਹ ਕਹਿਣਾ ਹੈ ਕਿ ਮਾਮਲਾ ਉਹਨਾਂ ਦੇ ਧਿਆਨ ਦੇ ਵਿੱਚ ਹੈ, ਗੁਟਕਾ ਸਾਹਿਬ ਦੇ ਅੰਗ ਬਰਾਮਦ ਹੋਏ ਨੇ, ਪੁਲਿਸ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਜੋ ਸਾਡੇ ਕੋਲ ਪਾਵਰ ਹੈ, ਗੁਰੂ ਸਾਹਿਬ ਜਿੰਨੀ ਕੁ ਸਮਰੱਥਾ, ਅਸੀਂ ਜ਼ਰੂਰ ਕਰਾਂਗੇ ਤੇ ਜਿਹੜਾ ਪਰਚਾ ਵਾ ਇਹ ਤੇ ਅਸੀਂ ਹਰ ਹਾਲਤ 'ਚ ਕਰਾ ਕੇ ਜਾਵਾਂਗੇ, ਜੋ ਮਰਜ਼ੀ ਹੋ ਜੇ, ਅਸੀਂ ਜਾਣ ਵਾਲੇ ਨਹੀਂ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਾਬਾ ਪਾਰਸ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ, ਆਲ ਇੰਡੀਆ ਸਿੱਖ ਸਤਿਕਾਰ ਕਮੇਟੀ। ਸੋ ਆਪਾਂ ਦੱਸਣਾ ਚਾਹੁੰਦੇ ਆ ਵੀ ਪ੍ਰਸ਼ਾਸਨ ਨੂੰ ਹੁਣ ਅਸੀਂ ਇਹੋ ਬੇਨਤੀ ਕਰਨ ਆਏ ਆ ਕਿ ਇੱਕ ਤੇ ਦੋਸ਼ੀ ਲੱਭੇ ਜਾਣ ਕੂੜੇ ਵਾਲਿਆਂ ਦੇ ਨਾਲ ਜਾ ਕੇ, ਵੀ ਕੂੜਾ ਕਿਹਦੇ ਘਰੋਂ ਸੁੱਟਿਆ, ਪੋਥੀ ਸਾਹਿਬ ਕਿਹਨਾਂ ਨੇ ਸੁੱਟੇ ਲਿਫਾਫੇ ਦੇ ਪਾ ਕੇ। ਤੇ ਦੂਜੀ ਜਿਹੜੀ ਸਾਡੀ ਗੱਲ ਹੈ ਉਹ ਇਹ ਆ ਕਿ ਉਹ ਪੋਥੀ ਸਾਹਿਬ ਜਿਹੜਾ ਕੂੜੇ ਵਾਲਾ ਵੀਰ ਲੈ ਕੇ ਜਾ ਕੇ ਗੁਰਦੁਆਰਾ ਸਾਹਿਬ ਦੇ ਕੇ ਆਇਆ ਵਾ, ਉਹ ਗੁਰਦੁਆਰੇ ਸਾਹਿਬ ਜਾ ਕੇ ਉਹਨੇ ਕਿਹਨੂੰ ਦਿੱਤੇ, ਉਹ ਬੰਦੇ ਕੌਣ ਆ, ਉਹ ਲੱਭਾਵੇ। ਜੇ ਅਸੀਂ ਨਾਲ ਗਏ ਆ ਤੇ ਗੁਰੂ ਘਰ ਵਾਲੇ ਕਹਿੰਦੇ ਆ ਵੀ ਸਾਡਾ ਇਹ ਕੈਮਰਾ ਹੀ ਨਹੀਂ ਚੱਲਦਾ, ਬਾਕੀ ਚੱਲਣ ਦੇ ਕੈਮਰੇ, ਤੇ ਜਿੱਥੋਂ ਉਹ ਫੋਟੋ ਆਉਣੀ ਵੀ ਉਹ
ਗੁਟਕਾ ਸਾਹਿਬ ਉਹ ਦੇ ਕੇ ਆਏ ਨੇ?
ਗੁਟਕਾ ਸਾਹਿਬ ਉਹ ਕਿਸੇ ਨੂੰ ਫੜਾ ਕੇ ਆਏ ਆ ਤੇ ਉਹ ਅੱਗੋਂ ਕਹਿੰਦੇ ਆ ਵੀ ਗੁਰਦੁਆਰੇ ਵਾਲੇ ਕਹਿੰਦੇ ਸਾਨੂੰ ਨਹੀਂ ਫੜਾਇਆ, ਇੱਥੇ ਕੋਈ ਮੱਥਾ ਟੇਕਣ ਆਇਆ ਸੀ, ਉਹਨਾਂ ਨੂੰ ਫੜਾ ਗਏ ਆ। ਉਹ ਹੁਣ ਸਾਨੂੰ ਉਹ ਵੀ ਵੇਖਣਾ ਵਾ, ਉਹ ਪੁਲਿਸ ਇਨਵੈਸਟੀਗੇਟ ਕਰੇ। ਗੁਰਦੁਆਰਾ ਸਾਹਿਬ ਇਹ ਵੀ ਗੁਰੂ ਨਾਨਕ ਪ੍ਰਕਾਸ਼ ਏ ਬਲਾਕ ਦੇ ਵਿੱਚ, ਡੀ ਬਲਾਕ ਦੇ ਵਿੱਚ।
ਇਤਿਹਾਸਿਕ ਗੁਰਦੁਆਰਾ ਹੋਵੇ, ਇੰਨਾ ਵੱਡਾ ਹੋਵੇ ਤੇ ਕੈਮਰੇ ਬੰਦ ਹੋਣ?
ਹਾਂਜੀ। ਕੈਮਰੇ ਬਾਕੀ ਚੱਲਣ ਦੇ ਆ, ਉਹ ਕਹਿੰਦੇ ਵੀ ਜਿੱਥੇ ਜਿੱਥੇ ਉਹ ਫੜਾਏ ਆ ਨਾ, ਉਹ ਕੈਮਰਾ ਬੰਦ ਆ ਜੀ।
ਹੁਣ ਚਾਹੁੰਦੇ ਕੀ ਹੋ ਖਾਲਸਾ?
ਅਸੀਂ ਕਹਿੰਦੇ ਆ ਵੀ ਗੁਟਕਾ ਸਾਹਿਬ ਵੀ ਬਰਾਮਦ ਕੀਤੇ ਜਾਣ, ਪੋਥੀ ਸਾਹਿਬ ਬਰਾਮਦ ਕੀਤੀ ਜਾਵੇ, ਵੀ ਉਹ ਕਿਹਨਾਂ ਨੂੰ ਦਿੱਤੇ ਆ, ਉਹ ਵੀ ਲੱਭੇ ਜਾਣ ਬੰਦੇ।
ਤੁਹਾਡੇ ਵੱਲੋਂ
ਹੁਣ ਅਸੀਂ ਸਾਰਾ ਕੁਝ ਭੱਜ ਨੱਸ ਕਰਨ ਦੇ ਕੱਲ ਦੀ, ਤੇ ਸਾਨੂੰ ਕੋਈ ਮਤਲਬ ਕਿ ਰਾਹ ਨਹੀਂ ਕੋਈ ਦੇ ਰਿਹਾ। ਪ੍ਰਸ਼ਾਸਨ ਦੀ ਮਦਦ ਲੈਣ ਦੇ ਆ ਕੇ, ਕੱਲ ਦੇ ਵੀ ਥਾਣੇ, ਹੁਣ ਵੀ ਥਾਣੇ ਖਲੋਤੇ।
ਖਾਲਸਾ ਜੀ, ਤੁਹਾਡੇ ਵੱਲੋਂ ਅਪਰੋਚ ਕੀਤੀ ਗਈ ਗੁਰਦੁਆਰਾ ਸਾਹਿਬ ਜਾ ਕੇ ਉਹ ਗੁਟਕਾ ਸਾਹਿਬ ਬਰਾਮਦ ਕਰਾਉਣ ਦੀ?
ਹਾਂਜੀ, ਹਾਂਜੀ, ਗਏ, ਨਾਲ ਲੈ ਕੇ ਗਏ ਆ ਜੀ, ਐਸਐਚਓ ਸਾਹਿਬ ਸਾਰੇ ਗਏ ਨਾ। ਉਹ ਕੈਮਰੇ ਚੈੱਕ ਕੀਤੇ, ਕਹਿੰਦੇ ਕੈਮਰਾ ਬੰਦ ਆ ਜੀ, ਉਹ ਪਾਸਵਰਡ ਨਹੀਂ ਖੁੱਲਣ ਦਿਆ, ਉਹ ਕੈਮਰਾ ਬੰਦ ਆ ਜੀ।
ਹੁਣ ਮੰਗ ਕੀ ਕਰਦੇ ਹੋ?
ਮੰਗ ਕਰਦੇ ਆ ਵੀ ਜਲਦ ਤੋਂ ਜਲਦ ਜਿਹੜੇ ਦੋਸ਼ੀ ਉਹਨਾਂ ਦੀ ਭਾਲ ਕੀਤੀ ਜਾਵੇ ਤੇ ਜਿਹੜੇ ਗੁਟਕਾ ਸਾਹਿਬ ਵੀ, ਪੋਥੀ ਸਾਹਿਬ ਵੀ, ਉਹ ਵੀ ਬਰਾਮਦ ਕੀਤੇ ਜਾਣ ਵੀ ਉਹ ਗਏ ਕਿਹਨਾਂ ਕੋਲ।
ਇਹ ਬੇਨਤੀ ਹੈ ਜੀ ਸਾਡੀ।
ਦਾਸ ਮਨਦੀਪ ਸਿੰਘ, ਸੇਵਾਦਾਰ ਧੰਨ ਗੁਰੂ ਗ੍ਰੰਥ ਸਾਹਿਬ ਆਲ ਇੰਡੀਆ ਸਤਿਕਾਰ ਕਮੇਟੀ ਤੋਂ, ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਜੀ, ਮਜੀਠਾ ਰੋਡ ਤੋਂ। ਅਸੀਂ ਕੱਲ੍ਹ ਦੇ ਡਏ ਆ, ਦਰਖਾਸਤ ਵੀ ਜਿਹੜੀ ਉਹ ਆਪਣੇ ਵੱਲੋਂ ਅਸੀਂ ਲਿਖਾਤੀ ਆ।
ਕਿਹੜੇ ਥਾਣੇ ਦੇ ਵਿੱਚ?
ਇਹ ਜਿਹੜਾ ਰਣਜੀਤ ਐਵਨਿਊ ਥਾਣਾ ਪੈਂਦਾ, ਸੀ ਡਿਵੀਜ਼ਨ, ਇੱਥੇ ਕਰਾਈ ਆ ਜੀ।
ਹਾਂਜੀ, ਕੀ ਮੈਟਰ ਕੀ ਮਹਾਰਾਜ?
ਮੈਟਰ ਇਹ ਆ ਵੀ ਗੁਰੂ ਗ੍ਰੰਥ ਸਾਹਿਬ ਦੇ ਅੱਠ ਪੋਥੀ, ਅੱਠ ਗੁਟਕਾ ਸਾਹਿਬ ਹੈ, ਇੱਕ ਪੋਥੀ ਸਾਹਿਬ ਵੱਡਾ, ਵੀ ਏਡੀ ਵੱਡੀ ਘਟਨਾ ਹੋਈ ਹੋਵੇ ਤੇ ਕੋਈ ਕਾਰਵਾਈ ਨਾ ਹੋਵੇ, ਬਹੁਤ ਮੰਦਭਾਗੀ ਗੱਲ ਹੈ ਜੀ। ਅੱਠ ਪੋਥੀ ਸਾਹਿਬ ਕੂੜੇ
ਅੰਮ੍ਰਿਤਸਰ ਦੀ ਪਵਿੱਤਰ ਧਰਤੀ ਤੇ ਖਲੋਤੇ ਹੋ।
ਹਾਂਜੀ, ਹਾਂਜੀ।
ਉੱਥੇ ਬੇਅਦਬੀ ਹੋ ਜਾਣਾ, ਸ਼੍ਰੋਮਣੀ ਕਮੇਟੀ ਦੇ ਕੰਨ ਤੱਕ ਜੂੰ ਤੱਕ ਨਾ ਸਰਕਣਾ, ਪ੍ਰਸ਼ਾਸਨ ਤੁਹਾਡੀ ਗੱਲ ਨਾ ਸੁਣੇ, ਕੀ ਸਮਝਦੇ ਹੋ ਕੀ?
ਬਹੁਤ ਬਹੁਤ ਮੰਦਭਾਗੀ ਖਬਰ ਹੈ ਜੀ। ਪਹਿਲ ਦੇ ਆਧਾਰ ਤੇ ਜਿਹੜਾ ਕਾਰਵਾਈ ਹੈ ਸ਼੍ਰੋਮਣੀ ਕਮੇਟੀ ਦੀ ਬਣ ਚਾਹੀਦੀ ਆ। ਜੇ ਅਗਰ ਜਥੇਦਾਰ ਇੱਕ ਬਿਆਨ ਦੇ ਦੇ ਤੇ ਸਾਰਾ ਕੁਝ ਮਸਲਾ ਹੱਲ ਹੋ ਸਕਦਾ, ਪਰ ਪਤਾ ਨਹੀਂ ਕਿਉਂ ਸੁੱਤੇ ਆ, ਕੀ ਗੱਲ। ਗੁਰੂ ਗ੍ਰੰਥ ਸਾਹਿਬ ਸਾਡਾ ਇਕੱਲਿਆਂ ਦਾ, ਪੂਰੇ ਜਗਤ ਦਾ ਵਾ। ਉਸ ਤਰ੍ਹਾਂ ਤੇ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਨਾਂ ਤੇ ਇੱਕ ਦੂਜੇ ਨੂੰ ਬੜਾ ਕਰਦੇ, ਅਸੀਂ ਇਹ ਕਰਦਾ, ਪਰ ਜਦੋਂ ਇਹੋ ਜਿਹੀ ਘਟਨਾ ਹੁੰਦੀ ਉਦੋਂ ਕੋਈ ਇਕੱਠਾ ਨਹੀਂ ਹੁੰਦਾ। ਤੇ ਹੁਣ ਵੀ ਜਿਹੜੇ ਜਾਗਦੀ ਜ਼ਮੀਰ ਵਾਲੇ, ਉਹਨਾਂ ਨੂੰ ਬੇਨਤੀ ਆ ਵੀ ਆਜੋ, ਅਸੀਂ ਆਪਣਾ ਜਿਹੜਾ ਇਹ ਜਿਹੜੀ ਬੇਅਦਬੀ ਹੋਈ ਹੈ, ਕੋਈ ਹੱਲ ਹੈ ਜਿਹੜਾ ਉਹ ਕਰ ਸਕੀਏ ਮਿਲ ਕੇ।
ਜੀ, ਤੁਸੀਂ ਨੋਟਿਸ ਚ ਲਿਆਂਦਾ ਐਸਜੀਪੀਸੀ ਦਫ਼ਤਰ ਜਾਂ ਜਥੇਦਾਰ ਸਾਹਿਬ ਦੇ ਨੋਟਿਸ ਚ ਲਿਆਂਦਾ?
ਬਾਬਾ ਜੀ, ਲਿਆਂਦਾ, ਪਰ ਸਾਡੀ ਗੱਲ ਨਹੀਂ ਇੱਥੇ ਕੋਈ ਸੁਣਦੇ ਜੀ। ਕੱਲ੍ਹ ਦਾ ਛੁੱਟੀ ਹੈ ਜੀ ਬਸ।
ਲਿਆਂਦਾ, ਬਹੁਤ ਲਿਆਂਦਾ। ਥਾਣੇ ਨੂੰ ਕਹਿੰਦੇ ਆ ਵੀ ਜੋ ਵੀ ਘਟਨਾ ਨਸ਼ਰ ਹੋਣੀ ਚਾਹੀਦੀ ਆ ਸੰਗਤ ਦੇ ਵਿੱਚ, ਕਿਉਂਕਿ ਇਹ ਛੋਟੀ ਘਟਨਾ ਨਹੀਂ, ਬਹੁਤ ਵੱਡੀ ਆ। ਜੇ ਇਸ ਘਟਨਾ ਦੇ ਨਾਲ ਹਰ ਸਿੱਖ ਦਾ ਜਿਹੜਾ ਹਿਰਦਾ ਵਲੂੰਧਿਆ ਜਾਂਦਾ। ਇਸ ਕਰਕੇ ਅਸੀਂ ਕਹਿੰਦੇ ਵੀ ਜੋ ਵੀ ਸ਼ਖਸ ਆ ਉਸ ਨੂੰ ਸਾਹਮਣੇ ਤੇ ਸਖਤ ਤੋਂ ਸਖਤ ਜਿਹੜੀ ਕਾਨੂੰਨੀ ਕਾਰਵਾਈ ਕਰਨੀ।
ਪ੍ਰਸ਼ਾਸਨ ਵੱਲੋਂ ਕਿੱਦਾਂ ਵਰਤੀ ਰਹੀ ਹੈ? ਕਿਉਂਕਿ 24 ਘੰਟੇ ਦੇ ਆਸ-ਪਾਸ ਹੋ ਗਏ, ਪ੍ਰਸ਼ਾਸਨ ਨਾਲ ਤੁਹਾਡੀ ਗੱਲਬਾਤ ਹੋਈ ਕੋਈ?
ਪ੍ਰਸ਼ਾਸਨ ਨਾਲ ਗੱਲ ਹੋਈ, ਐਸਐਸਓ ਸਾਹਿਬ ਨਾਲ ਵੀ ਗੱਲ ਹੋਈ ਆ। ਉਹ ਕਹਿੰਦੇ ਆ ਵੀ ਅਸੀਂ ਜਿਹੜੇ ਜਿਹੜੇ ਘਰਾਂ ਦੇ ਵਿੱਚੋਂ ਇਹ ਕੂੜਾ ਲਿਆਂਦਾ ਤੇ ਉਹ ਨਾਲ ਆਪਣੇ ਜਿਹੜੇ ਬੰਦਾ ਜਿਹੜਾ ਕੂੜੇ ਵਾਲਾ ਸੀ ਉਹਨੂੰ ਨਾਲ ਖੜ ਕੇ ਤੇ ਉਹ ਘਰ ਦੇ ਵਿੱਚ ਕੈਮਰੇ ਖੋਲ੍ਹ ਕੇ ਤੇ ਆਪਣਾ ਜਿਹੜੀ ਕਾਰਵਾਈ ਉਹ ਕਰ ਰਹੇ ਆ। ਤੇ ਬਾਕੀ ਅਸੀਂ ਜਿਹੜੇ ਗੁਰਦੁਆਰੇ ਗੁਟਕਾ ਸਾਹਿਬ ਦੇ ਕੇ ਆਏ ਆ, ਉਸ ਗੁਰੂ ਘਰ ਦਾ ਜਿਹੜਾ ਇਹ ਬਾਹਰ ਦਾ ਜਿਹੜਾ ਕੈਮਰਾ ਉਹ ਵੀ ਬੰਦ ਹੋਇਆ ਤੇ ਜਿਹੜਾ ਉੱਥੋਂ ਦਾ ਜਿਹੜਾ ਆਪਣਾ ਕੰਪਿਊਟਰ ਆ, ਉਹਦਾ ਜਿਹੜਾ ਪਾਸਵਰਡ ਉਹ ਵੀ ਨਹੀਂ ਖੁੱਲ੍ਹ ਰਿਹਾ, ਪਤਾ ਨਹੀਂ ਕਿਉਂ ਗੱਲ। ਜਦੋਂ ਗੁਰੂ ਗ੍ਰੰਥ ਸਾਹਿਬ ਦੀ ਇਹੋ ਜਿਹੀ ਗੱਲ ਹੁੰਦੀ ਉਦੋਂ ਕੈਮਰੇ ਵੀ ਬੰਦ ਹੋ ਜਾਂਦੇ ਆ।
ਜੀ ਸਰ, ਕਿਹੜੀ ਬੇਅਦਬੀ ਦੀ ਘਟਨਾ ਵਾਪਰੀ ਹੈ, ਕੀ ਮਾਮਲਾ ਕੀ ਹੈ?
ਸਾਡੇ ਕੋਲ ਇੱਕ ਇਨਫੋਰਮੇਸ਼ਨ ਆਈ ਹੈ ਕਿ ਜਿਹੜੇ ਗੁਟਕਾ ਸਾਹਿਬ ਨੇ ਉਹ ਬਰਾਮਦ ਹੋਏ ਆ, ਜੋ ਕਿ ਗੁਰਦੁਆਰੇ ਸਾਹਿਬ ਦੇ ਡੀ ਬਲਾਕ ਵਿੱਚ ਰਖਾਏ ਗਏ ਸੀਗੇ। ਤੇ ਉੱਥੋਂ ਜਦੋਂ ਜਿਨ੍ਹਾਂ ਦੇ ਹੈਂਡਓਵਰ ਕੀਤੇ, ਉਹ ਵੀ ਜਿਹੜੀ ਜਥੇਬੰਦੀਆਂ ਵਾ ਉਹਨਾਂ ਕੈਰੀ ਕਰ ਲਏ। ਬਟ ਉਸ ਚੀਜ਼ ਨੂੰ ਆਪਾਂ ਪ੍ਰੋਪਰਲੀ ਆਪਾਂ ਵੈਰੀਫਾਈ ਕਰ ਰਹੇ ਹਾਂ ਕਿੱਥੋਂ ਇਹ ਮਿਲੇ ਸੀ ਤੇ ਕੌਣ ਲੈ ਕੇ ਗਿਆ ਇਸ ਨੂੰ। ਸਾਡੀ ਟੀਮਸ ਲੱਗੀਆਂ ਹੋਈਆਂ।
ਜਥੇਬੰਦੀਆਂ ਦਾ ਹੈਗਾ ਰੋਸ ਕਿ ਉਹਨੂੰ ਕੂੜੇ ਦੇ ਵਿੱਚ ਸੁੱਟ ਦਿੱਤਾ ਸੀ, ਤੇ ਵਾਕਈ ਕੂੜੇ ਚੋਂ ਮਿਲਿਆ?
ਦੇਖੋ, ਜਦੋਂ ਸਾਡੇ ਕੋਲ, ਸਾਡੇ ਧਿਆਨ 'ਚ ਜਦੋਂ ਆਇਆ, ਆਪਾਂ ਨੂੰ ਪਤਾ ਲੱਗੇਗਾ ਹੈ ਕਿੱਥੇ ਇਸ ਟਾਈਮ, ਕੌਣ ਲੈ ਕੇ ਗਿਆ ਵਾ, ਆਪਾਂ ਫਰਦਰ ਉਹਦੀ ਇਨਵੈਸਟੀਗੇਸ਼ਨ ਕਰਕੇ ਉਹਨੂੰ ਪਤਾ ਲੱਗੇਗਾ।
ਤੇ ਅੱਗੇ ਨੈਕਸਟ ਕੀ ਕਾਰਵਾਈ ਹੋਏਗੀ?
ਜਿਹਦਾ ਵੀ ਜੋ ਵੀ ਕਸੂਰ ਆ, ਜੋ ਦੋਸ਼ੀ ਹੋਏਗਾ, ਜੇ ਤਾਂ ਇਹੋ ਜਿਹੀ ਗੱਲ ਹੋਈ ਹੈ ਤੇ ਉਹਨੂੰ ਸਜ਼ਾ ਮਿਲੇਗੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ India Crime News ਤੇ ਮੈਂ ਹਾਂ ਜਤਿੰਦਰ ਸੋਢੀ। ਆਪਣੇ ਚੈਨਲ ਦੇ ਮਾਧਿਅਮ ਰਾਹੀਂ ਰਾਜਨੀਤਿਕ, ਧਾਰਮਿਕ, ਸਮਾਜਿਕ, ਖੇਡਾਂ, ਮਨੋਰੰਜਨ ਅਤੇ ਬਾਲੀਵੁੱਡ ਨਾਲ ਜੁੜੀ ਹਰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ ਅਤੇ ਚੈਨਲ ਦੇ ਮਾਧਿਅਮ ਰਾਹੀਂ ਕ੍ਰਾਈਮ ਨਾਲ ਜੁੜੀ ਹਰ ਅਪਡੇਟ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ ਹਾਂ। ਇਸੇ ਤਰ੍ਹਾਂ India Crime News ਹਰ ਖਬਰ ਤੁਹਾਡੇ ਤੱਕ ਪਹੁੰਚਾਉਂਦਾ ਰਹੇਗਾ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ India Crime News.